ਮੇਰੀ ਨਾ ਰਚਨੀ ਹੈ ਕੀ ਗੱਲ ਹੋਈ ਹੈ ਮੇਰੇ ਭਰਾ ਨੂੰ ਰਾਤੀ 12 ਵਜੇ ਗੋਲੀ ਮਾਰੀ ਹੈ ਜੀ ਤੇ ਮੋਨਕਾ ਨਾਮ ਮੇਰੀ ਭਾਬੀ ਹੈਗੀ ਹੈ ਹਾਂਜੀ ਇਹ ਮੰਗਲਵਾਰ ਰਾਤ ਦੀ ਗੱਲ ਹੈ ਬਾਬਾ ਭਾਜੀ ਬੁੱਧਵਾਰ ਦਿਨੇ ਜਦੋਂ 4 ਵਜੇ ਉੱਥੇ ਥਾਣੇ ਰਿਪੋਰਟ ਦਿੱਤੀ ਆਪਾਂ ਜੀ ਹਾਂਜੀ ਭਾਜੀ ਮੇਰੇ ਸਾਲੇ ਨੂੰ ਗੋਲੀ ਮਾਰਤੀ ਹੈ ਤੇ ਪੁਲਿਸ ਵਾਲੇ ਉੱਥੇ ਤਿੰਨ ਬੈਠੇ ਸੀ ਉਹਨਾਂ ਨੇ ਮਾਰਿਆ ਲਿਖਿਆ ਨੂੰ ਕਹਿੰਦੇ ਇੱਥੇ ਪਹੁੰਚ ਜੋ ਅਬ ਮੇਰਾ ਬੇਟਾ ਠੀਕ ਨਹੀਂ ਹੈ ਆਪੇ ਇੱਥੇ ਨਹੀਂ ਆਏ ਰਾਤ ਆਪਾਂ ਸੱਸ ਆਪਣੀ ਲੈ ਗਈ ਹਸਪਤਾਲ ਚ ਲੱਗ ਗਏ ਮੈਂ ਕਿਉਂਕਿ ਉਹਦੀ ਵੀ ਤਵੀਰ ਠੀਕ ਨਹੀਂ ਆਪਣੇ ਬੇਟੇ ਦਾ ਖੂਨ ਵੇਖ ਕੇ ਉਹ ਡਰ ਗਈ ਸੀ ਉਹਨਾਂ ਦੇ ਬੀਬੀ ਸੁਰਾਜਤਾ ਪਾਜੀ ਕਿਉਂ ਤੇ ਮਾਤਾ ਹੋਣ ਵੀ 47 ਆ ਸਰ ਤੁਹਾਨੂੰ ਕੱਲ ਵੀ ਕਹ ਰਹੇ ਕਿ ਮਾਤਾ ਦਾ ਚਲੋ ਆਪਾਂ ਇਲਾਜ ਕਰਾ ਦਿੰਨੇ ਤੁਸੀਂ ਰਾਜੀ ਨਾਮਾ ਕਰ ਲੋ ਤੇ ਆਪਾਂ ਤੇ ਭੁੱਲ ਗਏ ਸੀ ਸਰ ਫਿਰ ਰਾਜੀ ਨਾਮਾ ਕਰ ਲੋ ਸਾਡੇ ਮੇਰੇ ਸਾਲੇ ਤੇ ਪ੍ਰੈਸ਼ਰ ਪੁੰਦੇ ਕਿ ਉਹਨੂੰ ਵੀ ਮਾਰ ਮੋਰ ਦਵਾਵਾਂਗੇ ਅੰਜ ਕਰਦਾਂਗੇ ਉੰਜ ਕਰਦਾਂਗੇ ਕੀ ਕਰ ਲੋਗੇ ਜੀ ਰਾਜੀ ਨਾਮਾ ਕਰ ਲੋ ਤੁਹਾਨੂੰ ਫੋਨ ਚੰਗਾ ਇੱਥੇ ਆਏ ਸੀ ਸਰ ਕੱਲ ਮੁੰਡੇ ਕਹਿੰਦੇ ਤੇਰੀ ਸੱਸ ਦਾ ਇਲਾਜ ਕਰਾ ਦਿੰਨੇ ਆ ਅੱਛ ਇਹੀ ਕੀ ਮੰਗ ਕਰਦੇ ਆਂ ਆਪਾਂ ਦੇ ਸਾਰੇ ਇਨਸਾਫ ਚਾਹੀਦਾ ਹੋ ਸਕੀ ਨਾ ਕਿ ਨਾਂ ਸੀ सोनू ਕਿੱਥੇ ਕੰਮ ਕਰਦਾ ਫਾਸਟਵੇਅਰ ਚੈਨਲ 'ਚ ਅੱਛਾ ਜੀ ਤੇ ਹੁਣ ਜਿਹੜੀ ਗੋਲੀ ਚੱਲੀ ਸੀ ਉਹ ਕਿੱਥੇ ਚੱਲੀ ਸੀ ਇਹ ਸਾਰੇ ਬਟਾਲਾ ਰੋਡ 6 ਨੰਬਰ ਗਲੀ ਅੱਛਾ ਜੀ ਉੱਥੇ ਹਾਂਜੀ ਉੱਥੇ ਆਪਾਂ ਗਾੜੀ ਗਈ ਜਿਹਦੇ ਮਕਾਨ 'ਚ ਗੋਲੀ ਚੱਲੀ ਤੇ ਮਕਾਨ ਦੇ ਉੱਤੇ ਰਹਿੰਦੇ ਜਿਹੜੇ ਭਈਏ ਉਹ ਖੂਨ ਖਾਨ ਸਾਫ ਕਰਕੇ ਤੇ ਸਾਨੂੰ ਕਹਿ ਰਹੇ ਕਿ ਟੈਗ ਹੋਇਆ ਫਿਰ ਆਪਾਂ ਥਾਣੇ ਆਏ ਆ ਸਰ ਉਸੇ ਵੇਲੇ ਹੀ ਮੈਂ ਥਾਣੇ ਆ ਗਿਆ ਤੇ ਉਹ ਸਾਨੂੰ ਕਹਿੰਦੇ ਕਿ ਇੱਥੇ ਪਹੁੰਚੋ ਤੁਸੀਂ ਮੇਰਾ ਬੇਟਾ ਨਹੀਂ ਠੀਕ ਉਧਰੋਂ ਇਨੂੰ ਦਵਾਈ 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 ਆ ਤੇ ਫੇਰ ਮੇਰੀ ਸੱਸ ਨੂੰ ਕੱਢਣਾ ਪੈਗਾ ਮੈਨੂੰ ਫੇਰ ਅਗਲੇ ਦਿਨ ਇੱਥੇ ਆਇਆ ਮੈਂ ਹੁਣ ਲੜਕੇ ਦਾ ਸੰਸਕਾਰ ਕਰ ਦਿੱਤਾ ਹੋਇਆ ਜਾਂ ਨਹੀਂ ਉਹ ਸੰਸਕਾਰ ਕਰ ਤਾਂ ਸਾਨੂੰ ਕਿ ਉਹਨੂੰ ਦੱਸਦਿਆ ਹੀ ਨਹੀਂ ਸਰ ਕਿ ਅੱਗੋਂ ਪਿੱਛੇ ਇਹਨਾਂ ਨੇ ਬਬਲੂ ਨਾਲ ਨੇ ਸਰ ਜਿਹਦੇ ਘਰ ਚ ਲਾਸ਼ ਹੀ ਹੁੰਨੀ ਕਰਨਾ ਹੀ ਸਰ ਅੱਛਾ ਤੁਹਾਨੂੰ ਦੇ ਮਾਰੇ ਜੇ ਅੱਗੋਂ ਪਿੱਛੇ ਇਹਦੇ ਮੋਨ ਕੜਿਆ ਸਾਡੇ ਮੁੰਡੇ ਨੂੰ ਕੜੇ ਪਾਏ ਸੀ ਤੁਹਾਡੇ ਕੋਲ 10000 ਮੰਗਿਆ ਸੀ ਦਿੱਤਾ ਨਹੀਂ ਇਹਨੇ 50000 ਕਹੇ ਸਾਨੂੰ ਤਾਂ ਕੇਵਲ ਚੋਂ ਕੱਢਣ ਦੇ ਤਾੜੀ ਇਹਨੂੰ ਜੇ ਉਹਦੀ ਕੋਈ ਲੜਾਈ ਹੁੰਦੀ ਤੇ ਸਾਨੂੰ ਤੇ ਉਹਨੇ ਪਹਿਲਾਂ ਕਹਿਣਾ ਸੀ ਕਿ ਆਹ ਗੱਲ ਆ ਯਾਰ ਜੀਜਾ ਤੇ ਹੁਣ ਤੁਸੀਂ ਕੀ ਮੰਨ ਕਰ ਇਹ ਸਾਫੀ ਮੰਗਲਵਾਰ ਰਾਤ ਜਿਹੜਾ 920 ਮੌਤ ਹੋਈ ਹੈ ਕੀ ਹੈ ਪੂਰਾ ਮਾਮਲਾ ਤੇ ਹੁਣ ਤੱਕ ਦੀ ਕੀ ਇਨਵੈਸਟੀਗੇਸ਼ਨ ਸਾਜੀ ਕੱਲ ਨਾ ਇੱਕ ਰਜਨੀ ਨਾਮ ਦੀ ਔਰਤ ਵਾਈਫ ਆਫ ਮੌਲੂ ਜਿਹੜਾ ਵਾ ਉਹ ਮੇਰੇ ਕੋਲ ਆਈ ਸੀ ਵੀ ਉਹਦੇ ਭਰਾ ਸੋਨੂ ਜਿਹੜਾ ਕਿ ਆਰਤੀ ਲੜਕੀ ਨਾਲ ਸ਼ਾਦੀशुदा ਵਾ ਉਹਨੇ ਆਪਣੀ ਜਨਾਂਡੀ ਦੇ ਨਾਲ ਗਲਤ ਰਿਲੇਸ਼ਨਸ਼ਿਪ ਦੇ ਸੱਕਦੇ ਆਧਾਰ ਤੇ ਲੜਾਈ ਝਗੜੇ ਦੌਰਾਨ ਕਿਸੇ ਦੇ ਪਿਸਟਲ ਦੇ ਨਾਲ ਗੋਲੀ ਚਲਾ ਲਈ ਹੈ ਔਰ ਡੈਥ ਹੋ ਗਈ ਸੀ ਉਹਦੀ ਖਬਰ ਉਹਨਾਂ ਨੂੰ ਵੀ ਦਿੱਤੀ ਗਈ ਸੀ ਇਹਨਾਂ ਨੂੰ ਵੀ ਲੇਕਿਨ ਇਹਨਾਂ ਨੇ ਬਾਅਦ ਵਿੱਚ ਜਦੋਂ ਸੰਸਕਾਰ ਤੇ ਗਏ ਨੈਕਸਟ ਡੇ ਨਾ ਇਹਨਾਂ ਨੂੰ ਸੰਸਕਾਰ ਤੇ ਸ਼ਾਮਲ ਕੀਤਾ ਗਿਆ ਔਰ ਉਹ ਨਾ ਹੀ ਇਹਨਾਂ ਨੂੰ ਕਿਸੇ ਕੋਈ ਰਸ ਰਸਮੀ ਕਰਾਇਮਾਂ ਸ਼ਾਮਲ ਕੀਤਾ ਗਿਆ ਜਿਹਦੇ ਆਧਾਰ ਤੇ ਬਾਅਦ ਵਿੱਚ ਇਹਨਾਂ ਦਾ ਆਪਸ ਵਿੱਚ ਡਿਸਕਲੋਜ਼ ਵੀ ਵਧਿਆ ਤੇ ਨਾ ਉਹ ਥਾਣੇ ਇਨਫੋਰਮੇਸ਼ਨ ਦਿੱਤੀ ਗਈ ਸੀ ਤੇ ਨਾ ਹੀ ਕੋਈ 112 ਨਾਲ ਤਕਮਿਲ ਕੀਤੀ ਗਈ ਸੀ ਇਹਨਾਂ ਵੱਲੋਂ ਜਦੋਂ ਇਹ ਮੇਰੇ ਕੋਲ ਆਏ ਮੈਂ ਤਸਦੀਕ ਕੀਤੀ ਇਹਨਾਂ ਦਾ ਬਿਆਨ ਕਲਮੰਦ ਕੀਤਾ ਬਿਆਨ ਕਲਮੰਦ ਕਰਨ ਤੋਂ ਬਾਅਦ ਵਿੱਚ ਜਿਹੜੀ ਆਰਤੀ ਨਾਮ ਦੀ ਲੜਕੀ ਸੀ ਜਿਹਦੇ ਨਾਲ ਸੋਨੂੰ ਸ਼ਾਦੀ ਸ਼ੋਦਾ ਸੀ ਉਹਦੇ ਤੇ ਖਿਲਾਫ ਪਲਾਸਿਕ ਬਬਲੂ ਦੇ ਖਿਲਾਫ ਜੋ ਇਹਨੇ ਵਿਰਾਇਤ ਉਹਦੇ ਬਿਸੜਣਾ ਗੋਲੀ ਚੱਲੀ ਹੈ ਉਹਦੇ ਖਿਲਾਫ 306 ਮਕਦਮਾ ਨੰਬਰ 81 ਜਿਹੜੀ ਕੱਲ ਵੀ ਤੀ 19 ਨੂੰ ਜਿਹੜਾ ਦਰਜ ਕੀਤਾ ਗਿਆ ਅਦੀਨ ਤਾਰਾ 306 ਠੀਕ ਹੈ 201 34 ਆਈਪੀਸੀ 25 ਤਾਈ ਜੰਨਾੜਾ ਸਰ ਕਿਉਂ ਜਾਂਦਾ ਲੱਗੇ ਹੋਣ ਦੇ ਬਾਵਜੂਦ ਬਬਲੂ ਦਾ ਜਿਹੜਾ ਲਾਈਟ ਹਥਿਆਰ ਜਮਾਨੀ ਸੀ ਕਰਵਾਇਆ ਇਹ ਜੀ ਉਹ ਉਹਦੀ ਰਿਹੈਸਟਡ ਹੀ ਹੈ ਇਲਾਕਾ ਥਾਣਾ ਮੁਹੰਗਪੁਰੇ ਦੇ ਵਿੱਚ ਹੀ ਸਾਰੇ ਮੁਖ ਅਫਸਰ ਥਾਣਾ ਵੱਲੋਂ ਪਲਸ ਮਾਨਯੋਗ ਡੀਸੀ ਸਾਹਿਬ ਵੱਲੋਂ ਮਾਨਯੋਗ ਇਸ ਅਸੀਕੀ ਸਾਹਿਬ ਵੱਲੋਂ ਜਿਹੜੀਆਂ ਹਦਾ ਦਿੱਤੀਆਂ ਗਈਆਂ ਆਲ ਓਵਰ ਸਿਟੀਜ਼ਨਸ ਨੂੰ ਜਿਨ੍ਹਾਂ ਕੋਲ ਲਾਇਸੈਂਸੀ ਹਥਿਆਰ ਨਹੀਂ ਉਹ ਅਸਲਾ ਜਮ੍ਹਾਂ ਕਰਾਉਣ ਉਹਨੇ ਅਸਲਾ ਨਹੀਂ ਜਮ੍ਹਾਂ ਕਰਾਇਆ ਜਿਹਦੇ ਵਿੱਚ ਉਹ ਦਿਨ ਗੈਲੀ ਬੰਦੀ ਉਹਦਾ ਲਾਇਸੈਂਸ ਕੈਨਸਲ ਕਰਨ ਬਾਰੇ ਬਕਸਪੋਰਟ ਲਿਖਿਆ ਜਾਏਗਾ